Punjab ਦੇ ਕਈ ਇਲਾਕਿਆਂ ਦੇ ਵਿੱਚ ਪੈ ਰਿਹਾ ਮੀਂਹ। ਚੰਡੀਗੜ੍ਹ ਦੇ ਵਿੱਚ ਵੀ ਤੇਜ਼ ਬੁਛਾੜਾਂ ਦੇ ਨਾਲ ਖੁਸ਼ਗਵਾਰ ਹੋਇਆ ਮੌਸਮ। 4 ਦਿਨ ਤੱਕ ਜਾਰੀ ਰਹੇਗਾ ਮੀਂਹ ਦਾ ਸਿਲਸਿਲਾ। ਸੰਗਰੂਰ ਦੇ ਪਿੰਡ ਖਡਿਆਲ ਦੇ ਨੇੜੇ ਨਹਿਰ ਦੇ ਵਿੱਚ ਪਏ ਪਾੜ ਨੂੰ ਪੂਰਨ ਦਾ ਕੰਮ ਜਾਰੀ। ਰਾਤ ਨੂੰ ਵੀ ਡਟੇ ਰਹੇ ਲੋਕ ਅਤੇ ਪ੍ਰਸ਼ਾਸਨ। ਡੀਸੀ ਮੁਤਾਬਿਕ ਕੱਲ ਤੱਕ ਪੂਰਿਆ ਜਾ ਸਕੇਗਾ ਪਾੜ। Social media influencer Deepika Luthra ਨੂੰ ਧਮਕੀ ਦੇਣ ਵਾਲੇ ਮੁਲਜ਼ਮਾਂ ਦੀ ਪੇਸ਼ੀ ਅੱਜ। ਰਮਨਦੀਪ ਅਤੇ ਜਸਪ੍ਰੀਤ ਨੂੰ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕਰੇਗੀ ਪੁਲਿਸ। ਦੀਪਿਕਾ ਨੂੰ ਈਮੇਲ ਦੇ ਜ਼ਰੀਏ ਦਿੱਤੀਆਂ ਸਨ ਜਾਨੋਂ ਮਾਰਨ ਦੀਆਂ ਧਮਕੀਆਂ। ਜਲੰਧਰ ਦੇ ਹਸਪਤਾਲ ਦੇ ਵਿੱਚ ਨਸ਼ਾ ਕਰਦਾ ਡਾਕਟਰ ਕੈਮਰੇ ਦੇ ਵਿੱਚ ਹੋਇਆ ਕੈਦ। ਨਸ਼ੇ ਦੇ ਵਿੱਚ ਧੁੱਤ ਡਾਕਟਰ ਨੇ ਮਹਿਲਾ ਦੇ ਮਾਰਿਆ ਥੱਪੜ। ਸਿਹਤ ਮੰਤਰੀ ਨੇ ਦਿੱਤੇ ਜਾਂਚ ਦੇ ਆਦੇਸ਼। ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਵਿੱਚ 51.33% VOTING। 2022 ਚੋਣ ਦੇ ਨਾਲੋਂ 33% ਘੱਟ ਪਈਆਂ ਵੋਟਾਂ। 23 ਜੂਨ ਨੂੰ ਆਵੇਗਾ ਨਤੀਜਾ। ਲੁਧਿਆਣਾ ਵੈਸਟ ਚੋਣ ਤੇ ਨਿਊਜ਼ 18 ਨੇ ਗਰਾਊਂਡ ਜ਼ੀਰੋ ਤੋਂ ਕੀਤਾ ਲਾਈਵ ਐਗਜ਼ਿਟ ਪੋਲ। ਪਬਲਿਕ ਬੋਲੀ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਰਿਹਾ ਮੁਕਾਬਲਾ। ਹਰਿਆਣਾ 'ਚ ਜ਼ਿਲ੍ਹਾ ਪ੍ਰਧਾਨਾਂ ਦੀ ਨਿਯੁਕਤੀ ਦੇ ਲਈ ਫਾਈਨਲ ਦੌਰ ਦੇ ਵਿੱਚ ਮੰਥਨ। ਸੂਬੇ ਭਰ ਦੇ ਵਰਕਰਾਂ ਤੋਂ ਫੀਡਬੈਕ ਲੈਣ ਵਾਲੇ ਜ਼ਿਲ੍ਹਾ ਅਬਜ਼ਰਵਰਾਂ ਦੀ ਅੱਜ ਰਾਹੁਲ ਖੜਗੇ ਦੇ ਨਾਲ ਮੀਟਿੰਗ। ਜਲਦ ਹੋ ਸਕਦੀ ਹੈ ਜ਼ਿਲ੍ਹਾ ਪ੍ਰਧਾਨਾਂ ਦੀ ਨਿਯੁਕਤੀ। ਭਾਰਤ ਇੰਗਲੈਂਡ ਵਿਚਾਲੇ 5 ਟੈਸਟ ਮੈਚਾਂ ਦੀ ਸੀਰੀਜ਼ ਅੱਜ ਤੋਂ ਹੋਵੇਗੀ ਸ਼ੁਰੂ। ਸ਼ੁਭਮਨ ਗਿੱਲ ਕੋਲ ਟੀਮ ਇੰਡੀਆ ਦੀ ਕਮਾਨ। ਰੋਹਿਤ ਅਤੇ ਵਿਰਾਟ ਤੋਂ ਬਿਨਾਂ ਮੈਦਾਨ ਦੇ ਵਿੱਚ ਉਤਰੇਗੀ ਟੀਮ ਇੰਡੀਆ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਬਦਲੇ ਮੌਸਮ ਦੀ, ਗਰਮੀ ਤੋਂ ਮਿਲੀ ਰਾਹਤ ਦੀ। ਉੱਤਰ ਭਾਰਤ ਦੇ ਵਿੱਚ ਮੌਸਮ ਬਦਲਿਆ ਤੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇਸ ਵੇਲੇ ਮੀਂਹ ਪੈ ਰਿਹਾ। ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਤੇਜ਼ ਮੀਂਹ ਲਗਾਤਾਰ ਜਾਰੀ ਹੈ। ਅਜੇ 4 ਦਿਨ ਇਹ ਮੀਂਹ ਦਾ ਸਿਲਸਿਲਾ ਇਸੇ ਤਰੀਕੇ ਦੇ ਨਾਲ ਰਹੇਗਾ। ਕੱਲ੍ਹ ਅਤੇ ਪਰਸੋਂ ਭਾਰੀ ਮੀਂਹ ਦਾ ਅਨੁਮਾਨ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਹਨੇਰੀ ਦਾ ਵੀ ਅਲਰਟ ਜਾਰੀ ਕੀਤਾ ਗਿਆ। ਤੇ ਜ਼ਰੂਰ ਜਨਤਾ ਵਾਸਤੇ, ਲੋਕਾਂ ਵਾਸਤੇ ਬਹੁਤ ਰਾਹਤ ਵਾਲੀਆਂ, ਸਕੂਨ ਦੇਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਜਦੋਂ ਅੱਤ ਦੀ ਗਰਮੀ ਦੇ ਵਿੱਚ, ਅੱਤ ਦੀ ਤਪਸ਼ ਦੇ ਵਿੱਚ, ਹੁਮਸ ਵਾਲੀ ਗਰਮੀ ਦੇ ਵਿੱਚ ਜਦੋਂ ਰੱਬ ਮਿਹਰਬਾਨ ਹੁੰਦਾ ਹੈ, ਆਸਮਾਨ ਤੋਂ ਜਿਹੜਾ ਕਿ ਪਾਣੀ ਵਰਸਦਾ ਹੈ, ਤਾਂ ਇਸ ਦੇ ਵਿੱਚ ਵਾਲੇ ਲੋਕਾਂ ਲਈ ਆਪਣੇ ਆਪ ਦੇ ਵਿੱਚ ਰਾਹਤ ਵਾਲੀ ਗੱਲ ਹੋ ਜਾਂਦੀ ਹੈ। ਤਸਵੀਰਾਂ ਤੁਹਾਨੂੰ ਵੱਖ-ਵੱਖ ਜਗ੍ਹਾਵਾਂ ਦੀਆਂ ਵਿਖਾ ਰਹੇ ਹਾਂ ਕਿ ਕਿਵੇਂ ਪੰਜਾਬ ਦੀ ਗੱਲ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ, ਤਾਂ ਪੂਰੇ ਉੱਤਰ ਭਾਰਤ ਦੇ ਵਿੱਚ ਹੀ ਮੌਸਮ ਬਦਲਿਆ ਹੋਇਆ ਨਜ਼ਰ ਆਇਆ। ਤੇ ਹੋਰ ਚੰਗੀ ਗੱਲ ਹੈ ਕਿ ਅਜੇ 4 ਦਿਨ ਇਸੇ ਤਰੀਕੇ ਦੇ ਨਾਲ ਮੀਂਹ ਦਾ ਸਿਲਸਿਲਾ ਰਹੇਗਾ, ਯਾਨੀ ਕਿ ਕਹਿ ਸਕਦੇ ਹਾਂ ਕਿ 4 ਦਿਨ ਤੱਕ ਤਾਂ ਗਰਮੀ ਜ਼ਿਆਦਾ, ਗਰਮੀ ਦੀ ਤਪਸ਼ ਮਹਿਸੂਸ ਨਹੀਂ ਹੋਵੇਗੀ। ਇਸੇ ਤਰੀਕੇ ਦੇ ਨਾਲ ਗਰਮੀ ਤੋਂ ਰਾਹਤ ਮਿਲਦੀ ਰਹੇਗੀ, ਕਿਉਂਕਿ ਜੇਕਰ ਮਾਨਸੂਨ ਦੀ ਗੱਲ ਕਰੀਏ ਤਾਂ ਉਹ ਵੀ ਜ਼ਰੂਰ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇਸ ਮਹੀਨੇ ਦੇ ਅਖੀਰ ਦੇ ਵਿੱਚ 25 ਤਰੀਕ ਤੋਂ ਬਾਅਦ ਮਾਨਸੂਨ ਵੀ ਆ ਸਕਦਾ ਹੈ। ਤਾਂ ਮਾਨਸੂਨ ਆਉਣ ਦੇ ਨਾਲ ਨਾਲ ਤਾਂ ਫਿਰ ਹੋਰ ਵੀ ਜ਼ਿਆਦਾ ਰਾਹਤ ਭਰੀ ਖਬਰ ਹੋਵੇਗੀ ਜਦੋਂ ਲਗਾਤਾਰ ਮੀਂਹ ਦੀਆਂ ਝੜੀਆਂ ਲੱਗਣਗੀਆਂ। ਖੈਰ ਹੁਣ ਵੀ ਮਾਨਸੂਨ ਆਉਣ ਤੋਂ ਪਹਿਲਾਂ ਵੀ ਰਾਹਤ ਵਾਲੀ ਖਬਰ ਹੈ ਕਿ 4 ਦਿਨਾਂ ਤੱਕ ਇਸੇ ਤਰੀਕੇ ਦੇ ਨਾਲ ਮੌਸਮ ਬਦਲਿਆ ਰਹਿ ਸਕਦਾ ਹੈ। ਤਾਂ ਗੱਲ ਪੰਜਾਬ ਦੀ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ ਤਾਂ ਹਰ ਪਾਸੇ ਮੀਂਹ ਪੈ ਰਿਹਾ ਤੇ ਤੇਜ਼ ਮੀਂਹ ਦੇ ਚੱਲਦਿਆਂ ਲੋਕਾਂ ਨੂੰ ਭਾਰੀ ਗਰਮੀ ਤੋਂ ਰਾਹਤ ਮਿਲੀ ਹੈ। ਜਿੱਥੇ ਕਿ ਦੁਕਾਨਦਾਰਾਂ ਵਾਸਤੇ ਵੀ ਆਪਣੇ ਆਪ ਦੇ ਵਿੱਚ ਰਾਹਤ ਵਾਲੀ ਖਬਰ ਹੈ, ਕਿਉਂਕਿ ਦੁਕਾਨਦਾਰ ਜਿਵੇਂ ਕਿ ਜਦੋਂ ਬਹੁਤ ਅੱਤ ਦੀ ਗਰਮੀ ਪਿਛਲੇ ਦਿਨੀ ਪਈ ਤਾਂ ਉਦੋਂ ਵੀ ਅਸੀਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਦੁਪਹਿਰ ਵੇਲੇ ਕੋਈ ਗਾਹਕ ਹੀ ਨਹੀਂ ਆਉਂਦਾ, ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲਦੇ, ਉਹਨਾਂ ਦਾ ਕੰਮਕਾਰ ਠੱਪ ਹੋ ਗਿਆ। ਤਾਂ ਉਹਨਾਂ ਲੋਕਾਂ ਵਾਸਤੇ, ਉਹਨਾਂ ਦੁਕਾਨਦਾਰਾਂ ਵਾਸਤੇ ਵੀ ਬਹੁਤ ਵੱਡੀ ਰਾਹਤ ਵਾਲੀਆਂ ਤਸਵੀਰਾਂ ਨੇ, ਕਿਉਂਕਿ ਜਦੋਂ ਅਜਿਹਾ ਮੌਸਮ ਹੁੰਦਾ ਤਾਂ ਫਿਰ ਲੋਕ ਜਦੋਂ ਘਰਾਂ ਤੋਂ ਬਾਹਰ ਵੀ ਨਿਕਲਦੇ ਨੇ, ਖਰੀਦੋ ਫਰੋਖਤ ਵੀ ਕਰਦੇ ਨੇ। ਤਾਂ ਹਰ ਵਰਗ ਵਾਸਤੇ ਇਹ ਰਾਹਤ ਵਾਲੀਆਂ, ਸਕੂਨ ਦੇਣ ਵਾਲੀਆਂ ਤਸਵੀਰਾਂ ਨੇ। ਜਿਸ ਤਰੀਕੇ ਦੇ ਨਾਲ ਉੱਤਰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਮੌਸਮ ਬਦਲਿਆ, ਚੰਡੀਗੜ੍ਹ ਦੇ ਵਿੱਚ ਵੀ ਇਸ ਵੇਲੇ ਤੇਜ਼ ਮੀਂਹ ਪੈ ਰਿਹਾ ਤੇ 4 ਦਿਨਾਂ ਤੱਕ ਮੀਂਹ ਦਾ ਸਿਲਸਿਲਾ ਇਸੇ ਤਰੀਕੇ ਦੇ ਨਾਲ ਜਾਰੀ ਰਹਿਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਤਾਂ ਫਿਲਹਾਲ ਚੰਡੀਗੜ੍ਹ ਦੇ ਵਿੱਚ ਕਿਸ ਤਰੀਕੇ ਦਾ ਮੌਸਮ ਹੈ, ਕਿੰਨੇ ਕੁ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਸਿੱਧਾ ਰੁਖ ਕਰਾਂਗੇ ਚੰਡੀਗੜ੍ਹ ਤੋਂ, ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਸਕੂਨ ਦੇਣ ਵਾਲੀਆਂ ਨੇ, ਰਾਹਤ ਵਾਲੀਆਂ ਨੇ। ਤਸਵੀਰਾਂ ਜਿਸ ਤਰੀਕੇ ਨਾਲ ਤੁਸੀਂ ਖੜੇ ਹੋ, ਤਸਵੀਰਾਂ ਵੀ ਬਿਆਨ ਕਰ ਰਹੀਆਂ ਨੇ ਕਿ ਮੌਸਮ ਕਿਵੇਂ ਚੰਡੀਗੜ੍ਹ ਦੇ ਵਿੱਚ ਬਦਲਿਆ। ਕੀ ਕਹਿ ਰਿਹਾ ਚੰਡੀਗੜ੍ਹ ਦਾ ਮੌਸਮ?
ਦੇਖੋ ਪਰਮਿੰਦਰ, ਬਿਲਕੁਲ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਔਰ ਲੋਕਾਂ ਨੂੰ ਕਾਫੀ ਗਰਮੀ ਤੋਂ ਰਾਹਤ ਮਿਲੀ ਹੈ, ਕਿਉਂਕਿ ਜਿਹੜੀ ਹਿਊਮਿਡ ਪਿਛਲੇ ਦਿਨਾਂ ਦੇਖਣ ਨੂੰ ਮਿਲੀ, ਟੈਂਪਰੇਚਰ ਜਿਹੜਾ ਹੈ ਉਹਦੇ ਵਿੱਚ ਕਾਫੀ ਇਜ਼ਾਫਾ ਹੋਇਆ, ਲੇਕਿਨ ਹੁਣ ਕਹਿ ਸਕਦੇ ਕਿ ਆਉਣ ਵਾਲੇ 3 ਤੋਂ 4 ਦਿਨ ਇਸੇ ਤਰ੍ਹਾਂ ਮੌਸਮ ਸੁਹਾਵਣਾ ਰਹਿਣ ਵਾਲਾ ਹੈ ਔਰ ਗਰਮੀ ਤੋਂ ਰਾਹਤ ਮਿਲੇਗੀ। ਜਿਹੜਾ ਮੌਸਮ ਵਿਭਾਗ ਦੀ ਮੰਨੀਏ ਤਾਂ 20 ਜੂਨ ਯਾਨੀ ਅੱਜ ਤੋਂ ਲੈ ਕੇ 3 ਤੋਂ 4 ਦਿਨ ਬਾਰਿਸ਼ ਦਾ ਅਲਰਟ ਦਿੱਤਾ ਗਿਆ ਔਰ ਕਈ ਜ਼ਿਲ੍ਹਿਆਂ ਦੇ ਵਿੱਚ, ਚੰਡੀਗੜ੍ਹ ਸਮੇਤ ਕਈ ਜ਼ਿਲ੍ਹਿਆਂ ਵਿੱਚ, ਪੰਜਾਬ ਦੇ ਔਰ ਹਰਿਆਣਾ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੈਵੀ ਰੇਨਫਾਲ ਦਾ ਅਲਰਟ ਵੀ ਜਾਰੀ ਕੀਤਾ ਗਿਆ, ਜਿਹੜਾ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਇਹਦੇ ਵਿੱਚ ਸਭ ਤੋਂ ਜ਼ਿਆਦਾ ਇਫੈਕਟ ਜਿਹੜਾ ਹੈ ਉਹ ਜਿਹੜਾ ਪਹਾੜੀ ਏਰੀਆ, ਉਹਦੇ ਨਾਲ ਲੱਗਦੇ ਜਿੰਨੇ ਵੀ ਨਾਰਥ ਸਾਊਥਰਨ ਜਿਹੜੇ ਪਾਰਟਸ ਨੇ, ਜਿਹਦੇ ਵਿੱਚ ਚਾਹੇ ਉਹ ਮੋਹਾਲੀ ਹੋਵੇ, ਰੋਪੜ, ਰੂਪਨਗਰ, ਇਹ ਸਾਰੀ ਜਿਹੜੀ ਬੈਲਟ ਹੈ ਉਹਦੇ ਵਿੱਚ, ਇਸ ਤੋਂ ਹਰਿਆਣਾ ਦੀ ਅਸੀਂ ਗੱਲ ਕਰ ਲਈਏ, ਅੰਬਾਲਾ, ਕਰਨਾਲ, ਕੁਰੂਕਸ਼ੇਤਰ ਜਿਹੜੀ ਬੈਲਟ ਹੈ, ਇਹਦੇ ਵਿੱਚ ਵੀ ਕਾਫੀ ਹੈਵੀ ਰੇਨਫਾਲ ਦਾ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ, ਜਿਹੜੀ ਜਾਣਕਾਰੀ ਦਿੱਤੀ ਗਈ ਹੈ। ਔਰ ਇਹਦੇ ਵਿੱਚ ਟੈਂਪਰੇਚਰ ਕਾਫੀ ਡਾਊਨ ਹੋਏਗਾ, ਯਾਨੀ ਕਿ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲੇਗੀ, ਜਿਸ ਕਰਕੇ ਗਰਮੀ ਤੋਂ ਸਭ ਤੋਂ ਪਹਿਲਾਂ ਰਾਹਤ ਜ਼ਰੂਰ ਮਿਲੇਗੀ। ਲੇਕਿਨ ਦੂਜੇ ਪਾਸੇ ਲੋਕਾਂ ਨੂੰ ਵੀ ਕਈ ਇਹਤਿਆਤ ਵਰਤਣ ਵਾਸਤੇ ਕਿਹਾ ਗਿਆ ਹੈ, ਕਿਉਂਕਿ ਹੈਵੀ ਰੇਨਫਾਲ ਦੀ ਵੀ ਗੱਲ ਕੀਤੀ ਗਈ ਹੈ ਔਰ ਜਿਹੜੇ ਨਦੀ ਨਾਲੇ ਹੈ ਜਾਂ ਫਿਰ ਜਿਹੜੇ ਵੀ ਸੀਵਰੇਜ ਹੈ ਜਾਂ ਫਿਰ ਜਿਹੜੇ ਦਰਖਤ ਨੇ ਉਹਨਾਂ ਦੇ ਕੋਲ ਨਾ ਖੜੇ ਹੋ, ਕਿਉਂਕਿ ਮੌਸਮ ਵਿਭਾਗ ਦੀ ਮੰਨੀਏ ਤਾਂ ਹੁਣ ਆਉਣ ਵਾਲੇ ਸਮੇਂ 'ਚ ਯਾਨੀ ਕਿ 3 ਤੋਂ 4 ਦਿਨ ਇਸੇ ਤਰ੍ਹਾਂ ਮੌਸਮ ਰਹਿਣ ਵਾਲਾ, ਇਸੇ ਤਰ੍ਹਾਂ ਮੀਂਹ ਜਿਹੜਾ ਉਹ ਪੈਣ ਵਾਲਾ, ਜਿਸ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਜਾਣਕਾਰੀ, ਯਾਨੀ ਕਿ ਕਹਿ ਸਕਦੇ ਹਾਂ ਕਿ ਪਰਮਿੰਦਰ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅੱਜ ਤੋਂ ਬਰਸਾਤ ਜਿਹੜੀ ਹੈ ਉਹ ਦੇਖਣ ਨੂੰ ਮਿਲ ਸਕਦੀ ਹੈ। ਔਰ ਚੰਡੀਗੜ੍ਹ ਦੇ ਵਿੱਚ ਅਸੀਂ ਗੱਲ ਕਰ ਲਈਏ, ਜਿੱਥੇ ਅਸੀਂ ਮੌਜੂਦ ਹਾਂ ਚੰਡੀਗੜ੍ਹ, ਉੱਥੇ ਵੀ ਸਵੇਰ ਤੋਂ ਹੀ ਮੀਂਹ ਪੈ ਰਿਹਾ ਹੈ ਔਰ ਮੌਸਮ ਕਾਫੀ ਸੁਹਾਵਣਾ ਹੋਇਆ, ਯਾਨੀ ਕਿ ਟੈਂਪਰੇਚਰ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਦੇਖਣ ਨੂੰ ਮਿਲੀ। ਔਰ ਇਸੇ ਤਰ੍ਹਾਂ 3 ਤੋਂ 4 ਦਿਨ ਕਹਿ ਸਕਦੇ ਹਾਂ ਕਿ ਅਸੀਂ 3 ਤੋਂ 4 ਦਿਨ ਜਿਹੜਾ ਹੈ ਉਹ ਦੇਖਣ ਨੂੰ ਮਿਲੇਂਗੇ, ਕਿਉਂਕਿ ਟੈਂਪਰੇਚਰ 'ਚ ਕਾਫੀ ਗਿਰਾਵਟ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ, ਕਿਉਂਕਿ ਉਮਸ ਬਹੁਤ ਜ਼ਿਆਦਾ ਸੀ ਪਿਛਲੇ ਦਿਨਾਂ। ਤੁਸੀਂ ਦੇਖੋ ਕਿ ਪਿਛਲੇ ਦਿਨ ਗਰਮੀ ਦਾ ਜਿਹੜਾ ਕਹਿਰ ਹੈ ਜਾਂ ਫਿਰ ਹਿਊਮਿਡਿਟੀ ਜਿਹੜੀ ਹੈ ਉਹ ਕਾਫੀ ਦੇਖਣ ਨੂੰ ਮਿਲੀ ਸੀ, ਲੇਕਿਨ ਆਉਣ ਦੇ 3 ਤੋਂ 4 ਦਿਨ ਜਿਹੜਾ ਹੈ ਉਹ ਗਰਮੀ ਤੋਂ ਰਾਹਤ ਮਿਲੇਗੀ। ਉਸ ਤੋਂ ਬਾਅਦ ਮੌਨਸੂਨ ਦੀ ਅਸੀਂ ਗੱਲ ਕਰ ਲਈਏ ਤਾਂ ਜਿਹੜਾ ਸੰਭਾਵਨਾ ਜਤਾਈ ਜਾ ਰਹੀ ਹੈ ਕਿ 25 ਤੋਂ ਬਾਅਦ ਮੌਨਸੂਨ ਐਂਟਰ ਕਰ ਸਕਦਾ ਹੈ ਪੰਜਾਬ ਦੇ ਵਿੱਚ, ਜਿਸ ਕਰਕੇ ਔਰ ਇਸ ਵਾਰ ਹੈਵੀ ਫਲੱਡ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਹੈਵੀ ਰੇਨਫਾਲ ਦੀ ਗੱਲ ਕੀਤੀ ਜਾ ਰਹੀ ਹੈ। ਇਸ ਕਰਕੇ ਐਡਵਾਈਜ਼ਰੀ ਜਿਹੜੀ ਹੈ ਉਹ ਲਗਾਤਾਰ ਜਾਰੀ ਕੀਤੀ ਜਾ ਰਹੀ ਹੈ।
ਜੀ
ਯਾਨੀ ਕਿ ਗਰਮੀ ਸੇ ਤਾਂ ਰਾਹਤ ਜ਼ਰੂਰ ਮਿਲ ਸਕਦੀ ਹੈ, ਲੇਕਿਨ ਆਉਣ ਵਾਲੇ ਸਮੇਂ 'ਚ ਹੈਵੀ ਰੇਨਫਾਲ ਦਾ ਜਿਹੜਾ ਅਲਰਟ ਹੈ ਉਹਦਾ ਵੀ ਇਹਤਿਆਤ ਰੱਖਣਾ ਬਹੁਤ ਜ਼ਰੂਰੀ ਹੈ। ਪਰਮਿੰਦਰ।
ਹਾਂ, ਠੀਕ ਹੈ ਮਨੋਜ, ਪੂਰੀਆਂ ਤਸਵੀਰਾਂ ਚੰਡੀਗੜ੍ਹ ਦੀਆਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੰਡੀਗੜ੍ਹ ਦੀਆਂ ਤਸਵੀਰਾਂ ਵਿਖਾਈਆਂ ਨੇ। ਚੰਡੀਗੜ੍ਹ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਤੇ ਇਸ ਮੀਂਹ ਦੇ ਚੱਲਦਿਆਂ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ। ਹੇਠਾਂ ਤੁਸੀਂ ਵੇਖ ਰਹੇ ਹੋਵੋਗੇ ਵੱਖ-ਵੱਖ ਜ਼ਿਲ੍ਹਿਆਂ ਦਾ ਤੁਹਾਨੂੰ ਅਸੀਂ ਟੈਂਪਰੇਚਰ ਦੱਸ ਰਹੇ ਹਾਂ। ਅੰਮ੍ਰਿਤਸਰ ਦੀ ਗੱਲ ਕਰੀਏ, ਜਿਹੜਾ ਅੰਮ੍ਰਿਤਸਰ ਜਿੱਥੇ ਕਿ 46-47 ਡਿਗਰੀ ਤੱਕ ਪਿਛਲੇ ਦਿਨੀ ਤਾਪਮਾਨ ਪਹੁੰਚ ਚੁੱਕਾ ਸੀ, ਉਹ ਘਟ ਕੇ ਹੁਣ 35 ਡਿਗਰੀ ਤੇ ਪਹੁੰਚ ਗਿਆ। ਮੋਹਾਲੀ ਦੇ 33 ਡਿਗਰੀ ਹੈ, ਚੰਡੀਗੜ੍ਹ ਦੇ 33 ਡਿਗਰੀ ਹੈ। ਕਈ ਜਗ੍ਹਾਵਾਂ ਤੇ ਜਿਹੜਾ 33-34 ਡਿਗਰੀ ਤੇ ਤਾਪਮਾਨ ਪਹੁੰਚ ਚੁੱਕਾ, ਯਾਨੀ ਕਿ 10 ਤੋਂ 12 ਡਿਗਰੀ ਤੱਕ ਭਾਰੀ ਮੀਂਹ ਦੇ ਚੱਲਦਿਆਂ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਰੁਖ ਕਰਾਂਗੇ ਸੰਗਰੂਰ ਦੇ ਨਾਲ ਜੁੜੀ ਹੋਈ ਖਬਰ ਦਾ, ਜਿੱਥੇ ਕਿ ਨਹਿਰ ਦਾ ਪਾੜ ਪੂਰਨ ਦਾ ਕੰਮ ਲਗਾਤਾਰ ਜਾਰੀ ਹੈ। ਪਿੰਡ ਖਡਿਆਲ ਦੇ ਨੇੜੇ ਦਰਅਸਲ ਨਹਿਰ ਦੇ ਵਿੱਚ ਪਾੜ ਪਿਆ ਹੋਇਆ ਹੈ। ਰਾਤ ਭਰ ਵੀ ਕੰਮ ਦੇ ਵਿੱਚ ਪ੍ਰਸ਼ਾਸਨ ਜੁਟਿਆ ਰਿਹਾ। ਪਾੜ ਪੈਣ ਦੇ ਕਰਕੇ ਨੇੜੇ ਦੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਹੈ। 1000 ਏਕੜ ਤੋਂ ਵੱਧ ਰਕਬੇ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿੱਥੋਂ ਤੱਕ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਝੋਨਾ, ਇਸ ਤੋਂ ਇਲਾਵਾ ਝੋਨੇ ਦੀ ਪਨੀਰੀ, ਮੱਕੀ, ਹਰਾ ਚਾਰਾ ਅਤੇ ਸਬਜ਼ੀਆਂ ਦੀ ਫਸਲ ਖਰਾਬ ਹੋ ਗਈ ਹੈ। ਡੀਸੀ ਦੇ ਮੁਤਾਬਿਕ ਕੱਲ ਤੱਕ ਹੀ ਪਾੜ ਪੂਰਿਆ ਜਾ ਸਕੇਗਾ। ਤਾਂ ਇਸ ਦੇ ਵਿਚਾਲੇ ਕਿਸਾਨਾਂ ਦੀ ਫਸਲ ਦਾ ਵੀ ਵੱਡੇ ਪੱਧਰ ਤੇ ਜੋ ਕਿ ਨੁਕਸਾਨ ਹੋ ਸਕਦਾ ਹੈ, ਖਾਸ ਤੌਰ ਤੇ ਜਿਹੜੇ ਰਕਬੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਝੋਨਾ ਲਗਾਇਆ ਜਾ ਚੁੱਕਾ ਹੈ, ਜੇ ਜ਼ਿਆਦਾ ਸਮਾਂ ਪਾਣੀ ਦੇ ਵਿੱਚ ਝੋਨਾ ਡੁੱਬਿਆ ਰਹਿੰਦਾ ਹੈ ਤਾਂ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਜਾਵੇਗਾ। ਇਸ ਦੇ ਚੱਲਦਿਆਂ ਹਾਲਾਂਕਿ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਪਾੜ ਨੂੰ ਪੂਰਿਆ ਜਾਵੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਤਾਜ਼ਾ ਅਪਡੇਟ ਕੀ ਹੈ? ਕਿੱਥੋਂ ਤੱਕ ਇਹ ਕੋਸ਼ਿਸ਼ਾਂ ਕਾਮਯਾਬ ਹੋਈਆਂ ਨੇ ਪਾੜ ਨੂੰ ਪੂਰਨ ਦੀਆਂ?
ਤਾਂ ਬਿਲਕੁਲ ਪਰਮਿੰਦਰ, ਵੱਡੇ ਪੱਧਰ ਦਾ ਨੁਕਸਾਨ ਹੋਇਆ। ਪੂਰੀ ਰਾਤ ਵੀ ਜਿਹੜਾ ਹੈਗਾ ਪ੍ਰਸ਼ਾਸਨ, ਪਿੰਡ ਦੇ ਲੋਕ ਸਾਰੇ ਉੱਥੇ ਲੱਗੇ ਰਹੇ ਨੇ ਵੀ ਜਿਹੜਾ ਖੇਤਾਂ ਦੇ ਵਿੱਚ ਪਾਣੀ ਜਾ ਰਿਹਾ ਉਹਨੂੰ ਰੋਕ ਲਿਆ ਜਾਵੇ, ਪਰ ਕਿਤੇ ਨਾ ਕਿਤੇ ਅੱਜ ਦੁਪਹਿਰ ਤੱਕ ਜਾ ਕੇ ਕੋਸ਼ਿਸ਼ਾਂ ਦੇ ਬਾਵਜੂਦ ਜਿਹੜਾ ਪਾਣੀ ਦਾ ਬਹਾਵ ਆ ਉਹ ਰੁਕ ਜੂਗਾ, ਪਰ ਪੱਕੇ ਤੌਰ ਤੇ ਜਿਹੜਾ ਬੰਨ ਹੈਗਾ ਉਹ ਕੱਲ੍ਹ ਤੱਕ ਜਾ ਕੇ ਲੱਗੂਗਾ, ਤਾਂ ਜੋ ਜਿਹੜਾ ਮਤਲਬ ਉਹ ਬੰਨ ਤੋਂ ਬਾਅਦ ਜਿਹੜੀ ਹੈ ਦੁਬਾਰੇ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਵੇ। ਕਾਫੀ ਜ਼ਿਆਦਾ ਵੱਡਾ ਨੁਕਸਾਨ ਹੋਇਆ। ਅਗਰ ਗੱਲ ਕਰੀਏ ਤਾਂ ਬੀਤੇ ਦਿਨ ਸਵੇਰੇ 4 ਵਜੇ ਜਿਹੜੀ ਹੈ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ 1000-1500 ਦੇ ਲਗਭਗ ਜਿਹੜੀ ਹੈਗੀ ਆ ਏਕੜ ਦੇ ਵਿੱਚ ਪਾਣੀ ਚਲਾ ਗਿਆ, ਪਰ ਇਹ ਹੁਣ ਜਿਹੜੀਆਂ ਫਸਲਾਂ ਨੇ ਇਹ ਬਰਬਾਦ ਹੋ ਚੁੱਕੀਆਂ ਨੇ।
ਹੂੰ
80% ਕਿਸਾਨਾਂ ਨੇ ਝੋਨੇ ਦੀ ਫਸਲ ਲਗਾ ਰੱਖੀ ਸੀ ਇਸ ਜਗ੍ਹਾ ਦੇ ਉੱਪਰ। 4500 ਰੁਪਏ ਏਕੜ ਕਿਸਾਨਾਂ ਦੇ ਕਹਿਣ ਦੇ ਮੁਤਾਬਕ ਲੇਬਰ ਦਾ ਖਰਚਾ ਆਇਆ ਸੀ। ਤੇ ਹੁਣ ਜਿਹੜੀ ਪਨੀਰੀ ਆ ਉਹ ਵੀ ਇੱਕ ਵੱਡੀ ਸਮੱਸਿਆ, ਕਿਉਂਕਿ ਇੰਨੀ ਜ਼ਿਆਦਾ ਜ਼ਮੀਨ ਦੇ ਵਿੱਚ ਹੁਣ ਦੁਬਾਰਾ ਝੋਨਾ ਲਗਾਉਣ ਦੇ ਲਈ ਪਨੀਰੀ ਕਿਸਾਨਾਂ ਨੂੰ ਨਹੀਂ ਮਿਲਣੀ, ਕਿਉਂਕਿ ਹਰ ਇੱਕ ਕਿਸਾਨ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਪਨੀਰੀ ਬੀਜਦਾ, ਪਨੀਰੀ ਤਿਆਰ ਕਰਦਾ।
ਹੂੰ
ਤਾਂ ਹੁਣ ਪਨੀਰੀ ਦੀ ਇੱਕ ਵੱਡੀ ਸਮੱਸਿਆ ਹੋਊਗੀ, ਕਿਉਂਕਿ ਜਿਹੜਾ ਇੰਨੀ ਜ਼ਿਆਦਾ ਜਿਹੜੀ ਪਨੀਰੀ ਆ ਉਹਨੂੰ ਤਿਆਰ ਕਰਨ ਦੇ ਲਈ ਵੀ ਸਮਾਂ ਲੱਗਦਾ, 15 ਤੋਂ 20-25 ਦਿਨ ਉਹ ਪਨੀਰੀ ਵੀ ਸਮਾਂ ਲੈਂਦੀ ਹੈ, ਤਾਂ ਜਾ ਕੇ ਝੋਨੇ ਦੀ ਬਿਜਾਈ ਇਹ ਕਿਸਾਨ ਕਰ ਸਕਣਗੇ। ਤੇ ਵੱਡੇ ਪੱਧਰ ਦੇ ਉੱਪਰ ਪਸ਼ੂਆਂ ਦੇ ਚਾਰੇ ਦਾ ਵੀ ਨੁਕਸਾਨ ਹੋਇਆ, ਕਿਉਂਕਿ ਇੰਨੀ ਫਸਲ ਜਿਹੜੀ ਇੰਨੇ ਕਿਸਾਨਾਂ ਦੀ ਸੀ, ਉਹਨਾਂ ਦੇ ਪਸ਼ੂਆਂ ਦਾ ਚਾਰਾ ਬਿਲਕੁਲ ਨਸ਼ਟ ਹੋ ਚੁੱਕਿਆ, ਪਸ਼ੂਆਂ ਦੇ ਖਾਣ ਪੀਣ ਦੇ ਲਈ ਹੁਣ ਕੁਝ ਨਹੀਂ ਰਿਹਾ। ਤਾਂ ਕਾਫੀ ਵੱਡਾ ਨੁਕਸਾਨ ਹੋਇਆ, ਪਰ ਫਿਰ ਵੀ ਜਾ ਕੇ ਕਿਤੇ ਨਾ ਕਿਤੇ ਪ੍ਰਸ਼ਾਸਨ, ਕਿਸਾਨ ਲੱਗੇ ਹੋਏ ਨੇ। ਵੱਡੀ ਗੱਲ ਇਹ ਹੈ ਪਰਮਿੰਦਰ ਕਿ ਇਸੀ ਜਗ੍ਹਾ ਤੋਂ 3 ਸਾਲਾਂ ਤੋਂ ਇਹ ਜਿਹੜਾ ਪਾੜ ਪੈ ਰਿਹਾ, 2023 ਦੇ ਵਿੱਚ ਵੀ, 2024 ਦੇ ਵਿੱਚ ਵੀ ਤੇ 2025 ਦੇ ਵਿੱਚ ਵੀ, ਸਿਰਫ 150-200 ਮੀਟਰ ਦੇ ਅੰਦਰ ਅੰਦਰ ਹੀ ਜਿਹੜਾ ਹੈਗਾ ਤੀਸਰੀ ਘਟਨਾ ਹੋ ਰਹੀ ਆ।
ਤੇ ਚਰਨਜੀਤ, ਪ੍ਰਸ਼ਾਸਨ ਦਾ ਕੀ ਕਹਿਣਾ, ਕਿੰਨਾ ਕੁ ਸਮਾਂ ਹੋਰ ਲੱਗ ਸਕਦਾ ਹੈ ਪਾੜ ਨੂੰ ਪੂਰਨ ਦੇ ਵਿੱਚ?
ਡਿਪਟੀ ਕਮਿਸ਼ਨਰ ਨੇ ਜਿਹੜਾ ਕਿਹਾ ਸੀ ਕਿ ਪਾਣੀ ਦਾ ਬਹਾਵ ਰੋਕ ਲਿਆ ਜਾਊਗਾ, ਪਰ 2 ਦਿਨ ਦਾ ਸਮਾਂ ਲੱਗੂਗਾ। ਕੱਲ੍ਹ ਦੀ ਜਿਹੜੀ ਉਹਨਾਂ ਦੀ ਸਟੇਟਮੈਂਟ ਸੀ, 2 ਦਿਨ ਦਾ ਸਮਾਂ ਲੱਗੂਗਾ, ਭਾਵ ਕੱਲ੍ਹ ਤੱਕ ਜਾ ਕੇ ਪੱਕੇ ਤੌਰ ਤੇ ਜਿਹੜਾ ਬੰਨ ਹੈਗਾ ਉਹਨੂੰ ਮਜ਼ਬੂਤ ਕੀਤਾ ਜਾਊਗਾ। ਪਰਮਿੰਦਰ।
ਹਾਂ ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸੰਗਰੂਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਇੱਥੇ ਕਿ ਪਿੰਡ ਖੜਿਆਲ ਦੇ ਨੇੜੇ ਜਿਹੜਾ ਕਿ ਨਹਿਰ ਦੇ ਵਿੱਚ ਪਾੜ ਪਿਆ ਹੋਇਆ ਤੇ 1000 ਤੋਂ 1200 1300 ਏਕੜ ਤੋਂ ਵੱਧ ਰਕਬੇ ਦੇ ਵਿੱਚ ਜਿਹੜਾ ਕਿ ਇਹ ਪਾਣੀ ਭਰ ਚੁੱਕਾ, ਜਿਸ ਦੇ ਨਾਲ ਮੁਲਜ਼ਮਾਂ ਨੂੰ ਅੰਮ੍ਰਿਤਸਰ ਕੋਰਟ ਦੇ ਵਿੱਚ ਪੁਲਿਸ ਦੇ ਵੱਲੋਂ ਪੇਸ਼ ਕੀਤਾ ਜਾਵੇਗਾ। ਰਮਨਦੀਪ ਅਤੇ ਜਸਪ੍ਰੀਤ ਨੂੰ ਪੇਸ਼ ਕੀਤਾ ਜਾਵੇਗਾ। ਦੀਪਿਕਾ ਨੂੰ ਈਮੇਲ ਦੇ ਜ਼ਰੀਏ ਦਰਅਸਲ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ। ਮੁਲਜ਼ਮ ਰਮਨਦੀਪ ਨੂੰ ਪਟਿਆਲਾ ਅਤੇ ਮੁਲਜ਼ਮ ਜਸਪ੍ਰੀਤ ਨੂੰ ਲੁਧਿਆਣਾ ਤੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਕਿ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਦਰਅਸਲ ਪਿਛਲੇ ਦਿਨ ਹੀ ਦੀਪਿਕਾ ਲੂਥਰਾ ਨੂੰ ਈਮੇਲ ਦੇ ਜ਼ਰੀਏ ਇਹਨਾਂ ਮੁਲਜ਼ਮਾਂ ਦੇ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਚ ਲਗਾਤਾਰ ਪੁਲਿਸ ਦੇ ਵੱਲੋਂ ਇਹਨਾਂ ਮੁਲਜ਼ਮਾਂ ਦੀ ਤਲਾਸ਼ ਕੀਤੀ ਜਾ ਰਹੀ ਸੀ, ਗ੍ਰਿਫਤਾਰੀ ਹੁੰਦੀ ਹੈ ਤੇ ਦੋਵਾਂ ਮੁਲਜ਼ਮਾਂ ਨੂੰ ਹੁਣ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਧਮਕੀ ਦੇਣ ਵਾਲਿਆਂ ਦੀ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਣ ਜਾ ਰਹੀ ਹੈ। ਦੀਪਿਕਾ ਲੂਥਰਾ ਜੋ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਹਾਲਾਂਕਿ ਧਮਕੀਆਂ ਮਿਲਣ ਤੋਂ ਬਾਅਦ ਉਹਨਾਂ ਨੂੰ ਸੁਰੱਖਿਆ ਵੀ ਮੁਹੱਈਆ ਕਰਵਾ ਦਿੱਤੀ ਗਈ ਹੈ। ਤਾਂ ਇਸ ਦੇ ਵਿਚਾਲੇ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕੀ ਕੋ ਜਾਣਕਾਰੀ, ਜੇਕਰ ਹੁਣ ਤੱਕ ਦੀ ਜਾਂਚ ਦੀ ਗੱਲ ਕੀਤੀ ਜਾਵੇ ਤਾਂ ਜਾਂਚ ਦੇ ਵਿੱਚ ਕੀ ਕੁ ਸਾਫ਼ ਹੈ, ਜਾਂਚ ਕਿੱਥੇ ਤੱਕ ਪਹੁੰਚੀ ਹੈ? ਅੱਜ ਕੋਰਟ ਦੇ ਵਿੱਚ ਉਹਨੂੰ ਪੇਸ਼ ਵੀ ਕੀਤਾ ਜਾ ਰਿਹਾ ਹੈ। ਹਾਲਾਂਕਿ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਸਵਾਲ ਬਰਕਰਾਰ ਹੈ ਕਿਉਂਕਿ ਉਹ ਵਿਦੇਸ਼ ਦੇ ਵਿੱਚ ਭੱਜ ਗਿਆ, ਉਹ ਕਦੋਂ ਕਾਬੂ ਆਵੇਗਾ, ਇਹ ਵੀ ਵੱਡਾ ਸਵਾਲ ਹੈ।
ਬਿਲਕੁਲ ਪਰਮਿੰਦਰ, ਇੱਥੇ ਇੱਕ ਚੀਜ਼ ਬੜੀ ਸਮਝਣ ਵਾਲੀ ਹੈ ਕਿ ਜਿਹੜੇ ਨੌਜਵਾਨ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਚੀਜ਼ ਨੂੰ ਕਿੰਨੀ ਜਲਦੀ ਜੋ ਹੈ ਉਹ ਉਸ ਦੇ ਪਿੱਛੇ ਲੱਗ ਜਾਂਦੇ ਨੇ। ਤਾਂ ਅੰਮ੍ਰਿਤਪਾਲ ਮਹਿਰੋਂ ਵੱਲੋਂ ਜਦੋਂ ਵੀਡੀਓ ਜਿਹੜੀ ਪਾਈ ਜਾਂਦੀ ਹੈ, ਉਸ ਦੇ ਵਿੱਚ ਦੀਪਿਕਾ ਲੁਥਰਾ ਦਾ, ਪ੍ਰੀਤ ਜੱਟੀ, ਹੋਰ ਕਈਆਂ ਦਾ ਨਾਮ ਲਿਆ ਜਾਂਦਾ, ਤਾਂ ਉਸ ਤੋਂ ਬਾਅਦ ਲਗਾਤਾਰ ਦੀਪਿਕਾ ਲੁਥਰਾ ਨੂੰ ਉਸਦੇ ਈਮੇਲ ਦੇ ਉੱਤੇ ਧਮਕੀਆਂ ਜਿਹੜੀਆਂ ਨੇ ਉਹ ਮਿਲ ਰਹੀਆਂ ਸੀ। ਤਾਂ ਇਸ ਦੇ ਵਿੱਚ ਪੁਲਿਸ ਵੱਲੋਂ ਜਾਂਚ ਕਰਦਿਆਂ ਹੋਇਆਂ ਦੋ ਨੌਜਵਾਨ ਜਿਹੜੇ ਨੇ ਉਹ ਕਾਬੂ ਕੀਤੇ ਗਏ ਨੇ ਔਰ ਦੋਵੇਂ ਨੌਜਵਾਨ ਬੜੇ ਸਧਾਰਨ ਘਰਾਂ ਦੇ ਨਾਲ ਸੰਬੰਧ ਰੱਖਦੇ ਨੇ, ਇੱਕ ਪਟਿਆਲੇ ਦਾ ਔਰ ਇੱਕ ਲੁਧਿਆਣੇ ਦੇ ਢਿੱਲੋਂ ਨਗਰ ਦਾ ਰਹਿਣ ਵਾਲਾ। ਤਾਂ ਜਸਪ੍ਰੀਤ ਔਰ ਰਮਨਦੀਪ ਸਿੰਘ, ਇਹਨਾਂ ਵੱਲੋਂ ਜੋ ਹੈ ਈਮੇਲ ਦੇ ਉੱਤੇ, ਹਾਲਾਂਕਿ ਜਿਹੜਾ ਜਸਪ੍ਰੀਤ ਜੋ ਕਿ ਪਟਿਆਲੇ ਦਾ, ਮਾਫ ਕਰਨਾ, ਜਿਹੜਾ ਲੁਧਿਆਣੇ ਤੋਂ ਜਿਸ ਨੂੰ ਕਾਬੂ ਕੀਤਾ ਗਿਆ, ਉਸ ਵੱਲੋਂ ਆਪਣੀ ਈਮੇਲ ਦੇ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਔਰ ਉਸ ਤੋਂ ਬਾਅਦ ਇੱਕ ਹੋਰ ਈਮੇਲ ਜਿਹੜੀ ਕੀਤੀ ਜਾਂਦੀ ਉਸ ਦੇ ਵਿੱਚ ਬੰਬੀਹਾ ਗੈਂਗ ਦਾ ਵੀ ਜ਼ਿਕਰ ਕੀਤਾ ਜਾਂਦਾ। ਤਾਂ ਕੱਲ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦੇ ਰਿਮਾਂਡ ਦੇ ਉੱਤੇ ਪੁਲਿਸ ਵੱਲੋਂ ਲਿਆ ਗਿਆ ਸੀ, ਜਦਕਿ ਜਿਹੜਾ ਰਮਨਦੀਪ ਸਿੰਘ ਜੋ ਪਟਿਆਲੇ ਦਾ ਰਹਿਣ ਵਾਲਾ ਹੈ, ਉਸ ਦੇ ਮਾਤਾ-ਪਿਤਾ ਵੀ ਕੱਲ ਮੀਡੀਆ ਦੇ ਸਾਹਮਣੇ ਆਏ ਸੀ। ਤਾਂ ਉਸ ਦਾ 3 ਦਿਨ ਦਾ ਰਿਮਾਂਡ ਪੁਲਿਸ ਨੇ ਹਾਸਲ ਕੀਤਾ ਸੀ। ਤਾਂ ਅੱਜ ਮੁੜ ਤੋਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਔਰ ਦੇਖਣਾ ਹੋਏਗਾ ਕਿ ਪੁਲਿਸ ਹੋਰ ਰਿਮਾਂਡ ਦੀ ਮੰਗ ਕਰਦੀ ਹੈ ਜਾਂ ਫਿਰ ਇਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ। ਪਰ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਦੋਵੇਂ ਜਿਹੜੇ ਨੌਜਵਾਨ ਨੇ ਉਹ ਆਮ ਘਰਾਂ ਦੇ ਨਾਲ ਸੰਬੰਧ ਰੱਖਦੇ ਨੇ, ਪਰ ਸੋਸ਼ਲ ਮੀਡੀਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਅੰਮ੍ਰਿਤਪਾਲ ਮਹਿਰੋਂ ਵੱਲੋਂ ਧਮਕੀ ਦਿੱਤੀ ਗਈ ਹੈ ਤਾਂ ਸ਼ਾਇਦ ਇਸ ਦੇ ਵਿੱਚ ਅਸੀਂ ਵੀ ਆਪਣਾ ਜਿਹੜਾ ਫੇਮ ਹੈ ਉਹ ਲੈਣ ਦੀ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਗਈ ਹੋਏਗੀ। ਤਾਂ ਇਹ ਜਿਹੜੀ ਉਮਰ ਹੈ ਇਸ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਬੜੀ ਜਲਦੀ ਅਸੀਂ ਕਹਿ ਸਕਦੇ ਹਾਂ ਕਿ ਕਿਸੇ ਵੀ ਪੋਸਟ ਤੋਂ, ਕਿਸੇ ਵੀ ਇਸ ਤਰੀਕੇ ਦੀ ਖਬਰ ਤੋਂ ਬਹੁਤ ਜਲਦ ਪ੍ਰਭਾਵਿਤ ਹੁੰਦੇ ਨੇ। ਤਾਂ ਤਸਵੀਰਾਂ ਅਸੀਂ ਲਗਾਤਾਰ ਦੋਵਾਂ ਨੌਜਵਾਨਾਂ ਦੀਆਂ ਦਿਖਾ ਰਹੇ ਹਾਂ ਔਰ ਤੁਸੀਂ ਤਸਵੀਰਾਂ ਦੇ ਵਿੱਚ ਵੀ ਅੰਦਾਜ਼ਾ ਲਾ ਸਕਦੇ ਕਿ ਬੜੀ ਹਲਕੀ ਉਮਰ ਦੇ ਇਹ ਦੋਵੇਂ ਜਿਹੜੇ ਨੌਜਵਾਨ ਨੇ। ਤਾਂ ਅੱਜ ਇਹਨਾਂ ਨੂੰ ਮੁੜ ਤੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਔਰ ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਅਦਾਲਤ ਇਹਨਾਂ ਨੂੰ ਜੋ ਹੈ ਰਿਮਾਂਡ ਦਿੰਦੀ ਹੈ ਪੁਲਿਸ ਨੂੰ ਜਾਂ ਫਿਰ ਇਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ ਹੈ। ਜੀ
ਹਾਂ, ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੁਥਰਾ ਨੂੰ ਧਮਕੀ ਦੇਣ ਵਾਲਿਆਂ ਦੀ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਦਰਅਸਲ ਦੋ ਮੁਲਜ਼ਮ ਰਮਨਦੀਪ ਅਤੇ ਜਸਪ੍ਰੀਤ, ਜਿਨ੍ਹਾਂ ਨੂੰ ਕਿ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਏਅਰ ਇੰਡੀਆ ਨੇ ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਏਅਰਲਾਈਨਸ ਨੇ 15% ਫਲਾਈਟਸ ਘਟਾ ਦਿੱਤੀਆਂ ਨੇ। ਵਾਈਡ ਬਾਡੀ ਏਅਰਕ੍ਰਾਫਟ ਜਿਵੇਂ ਕਿ ਬੋਇੰਗ 787 ਅਤੇ ਬੋਇੰਗ 777 ਫਲਾਈਟਸ ਦੇ ਵਿੱਚ ਕਟੌਤੀ ਕੀਤੀ ਗਈ ਹੈ। 15 ਜੁਲਾਈ ਤੱਕ ਕਈ ਰੂਟ ਤੇ ਫਲਾਈਟ ਸਸਪੈਂਡ ਕਰ ਦਿੱਤੀਆਂ ਗਈਆਂ ਨੇ। ਦਿੱਲੀ ਲੰਡਨ ਉਡਾਣਾਂ ਦੀ ਗਿਣਤੀ 24 ਤੋਂ ਘਟਾ ਕੇ 22 ਕਰ ਦਿੱਤੀ ਗਈ ਹੈ। ਬੈਂਗਲੁਰੂ ਲੰਡਨ 7 ਤੋਂ ਘਟਾ ਕੇ 6 ਫਲਾਈਟ ਕਰ ਦਿੱਤੀਆਂ ਗਈਆਂ ਨੇ। ਅੰਮ੍ਰਿਤਸਰ ਬਰਮਿੰਘਮ ਅਤੇ ਦਿੱਲੀ ਬਰਮਿੰਘਮ 3 ਤੋਂ ਘਟਾ ਕੇ 2 ਪ੍ਰਤੀ ਹਫ਼ਤੇ ਦੀਆਂ ਫਲਾਈਟਸ ਕੀਤੀਆਂ ਗਈਆਂ ਨੇ। ਦਿੱਲੀ ਟੋਰਾਂਟੋ ਨੂੰ ਹਫ਼ਤੇ ਦੇ ਵਿੱਚ 13 ਤੋਂ ਘਟਾ ਕੇ 7 ਉਡਾਣਾਂ ਕਰ ਦਿੱਤੀਆਂ ਨੇ। ਦਿੱਲੀ ਵੈਨਕੂਵਰ ਨੂੰ ਹਫ਼ਤੇ ਦੇ ਵਿੱਚ 7 ਤੋਂ ਘਟਾ ਕੇ 5 ਉਡਾਣਾਂ ਕੀਤੀਆਂ ਗਈਆਂ ਨੇ। ਤੇ ਇਸ ਤੋਂ ਇਲਾਵਾ ਦਿੱਲੀ ਸੈਨ ਫਰਾਂਸਿਸਕੋ ਦੇ ਲਈ ਹਫ਼ਤੇ ਦੇ ਵਿੱਚ 10 ਤੋਂ ਘਟਾ ਕੇ 7 ਉਡਾਣਾਂ, ਦਿੱਲੀ ਸ਼ਿਕਾਗੋ ਦੇ ਲਈ ਹਫ਼ਤੇ ਦੇ ਵਿੱਚ 7 ਉਡਾਣ ਤੋਂ ਘਟਾ ਕੇ 3 ਉਡਾਣਾਂ ਕੀਤੀਆਂ ਗਈਆਂ ਨੇ। ਦਿੱਲੀ ਵਾਸ਼ਿੰਗਟਨ ਨੂੰ ਹਫ਼ਤੇ ਦੇ ਵਿੱਚ 5 ਉਡਾਣਾਂ ਤੋਂ ਘਟਾ ਕੇ 3 ਕਰ ਦਿੱਤਾ ਗਿਆ ਹੈ ਤੇ ਵੱਡੀ ਕਟੌਤੀ ਕਹੀ ਜਾ ਸਕਦੀ ਹੈ। ਏਅਰ ਇੰਡੀਆ ਨੇ ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਇਹ ਵੱਡੀ ਕਟੌਤੀ ਕੀਤੀ ਹੈ। ਜੇਕਰ ਕਰੀਬ ਕਰੀਬ ਗੱਲ ਕੀਤੀ ਜਾਵੇ ਤਾਂ ਏਅਰਲਾਈਨਸ ਨੇ 15% ਫਲਾਈਟਸ ਪਹਿਲਾਂ ਦੇ ਮੁਕਾਬਲੇ ਘਟਾ ਦਿੱਤੀਆਂ ਨੇ।